ਸਤਿ ਸ਼੍ਰੀ ਅਕਾਲ ਦੋਸਤੋ। ਗੱਲ ਸਾਰੀ ਕਹਿੰਦੇ ਯਕੀਨ ਦੀ ਹੁੰਦੀ ਆ, ਵਿਸ਼ਵਾਸ ਦੀ ਹੁੰਦੀ ਆ। ਅੱਜ ਵਾਲਾ ਜਿਹੜਾ ਘਰ ਤੁਹਾਨੂੰ ਦਿਖਾਉਣਾ ਨਾ, ਇਹ ਯੂ ਐਸ ਏ the party ਦਾ ਘਰ ਬਣਿਆ ਹੈਗਾ ਤੇ ਪਾਰਟੀ ਸਾਰੀ ਯੂ ਐਸ ਏ ਰਹਿੰਦੀ ਸੀਗੀ ਤੇ ਬਾਈ ਨੂੰ ਕੰਮ ਦਿੱਤਾ ਸੀਗਾ। ਵਿੱਚ ਕਿਤੇ ਨਾ ਕਿਤੇ ਆਪਣਾ ਰੋਲ ਸੀ, ਚਲੋ ਆਪਣੇ ਤੋਂ ਰეკਮੈਂਡੇਸ਼ਨ ਮੰਗੀ ਸੀ ਬਾਈ ਦੀ ਤੇ ਆਪਾਂ ਬਾਈ ਦਾ, ਮੈਨੂੰ ਵੀ ਯਕੀਨ ਹੈ ਬਾਈ ਹੋਰੀ ਕੰਮ ਬਹੁਤ ਵਧੀਆ ਕਰਦੇ। ਦੋਨੇ ਭਰਾਵਾਂ ਨੇ ਲੈ ਨਕਸ਼ੇ ਤੋਂ ਲੈ ਕੇ ਆ ਲਾ ਲਓ ਵੀ ਮੇਨ ਇੱਥੋਂ ਲੈ ਕੇ ਛੱਤ ਤੱਕ ਸਾਰਾ ਟੋਟਲ ਕੰਮ ਕੀਤਾ ਹੈਗਾ, ਵਿਦਨ ਟਾਈਮ ਕੀਤਾ ਹੈਗਾ ਤੇ ਵਿਦਨ ਕੁਆਲਿਟੀ ਕੀਤਾ ਹੈਗਾ ਤੇ ਲੁੱਕ ਤੁਸੀਂ ਦੇਖ ਹੀ ਸਕਦੇ ਹੋ। ਤੇ ਸ਼ਹਿਰ ਦੇ ਵਿੱਚ ਲੁੱਕ ਦੇਣੀ ਤੇ ਚੀਜ਼ ਸਮੇਂ ਤੇ ਬਣਾਉਣੀ ਬਹੁਤ ਵੱਡੀ ਗੱਲ ਹੁੰਦੀ ਹੈ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਲਖਵੀਰ ਤੇ ਰਾਵਣ, ਪਹਿਲਾਂ ਤਾਂ ਵਧਾਈ ਦੇ ਪਾਤਰ ਹੋ ਵੀ ਬਹੁਤ ਸੋਹਣਾ ਕੰਮ ਕਰਦੇ ਬਾਈ।
ਸ਼ੁਕਰੀਆ ਜੀ, thank you ਜੀ, thank you.
ਪਹਿਲਾਂ ਵੀ ਤੁਹਾਡੇ ਪ੍ਰੋਜੈਕਟ ਦਿਖਾਏ ਨੇ ਤੇ ਇਹ ਪ੍ਰੋਜੈਕਟ ਵੀ ਉਹਨਾਂ ਦੇ ਵਿੱਚ ਇੱਕ ਹੈਗਾ। ਤੇ ਕਿੰਨੇ ਬਾਈ ਕਿੰਨੇ ਦਾ ਬਾਈ ਇਹ ਪਲਾਟ?
ਇਹ ਟੋਟਲ ਇਹਦੀ ਚੌੜਾਈ ਹੈਗੀ ਪੰਤਾਲੀ ਫੁੱਟ ਜੀ, ਡੂੰਘਾਈ ਹੈਗੀ ਸੱਠ, ਪੰਤਾਲੀ ਬਾਈ ਸੱਠ ਦਾ ਟੋਟਲ ਪਲਾਟ ਹੈ ਜੀ।
ਜੀ ਠੀਕ ਹੈ ਜੀ,
ਤੇ ਆਪਣਾ ਤੁਸੀਂ ਇੱਦਾਂ ਮੰਨ ਕੇ ਚੱਲੋ ਸਤਾਈ ਸੌ ਸਕੁਅਰ ਫੁੱਟ ਕਵਰ ਹੈ ਜੀ ਸਾਰਾ ਆਪਣਾ ਇਹ।
ਠੀਕ ਹੈ ਜੀ।
ਹਾਂਜੀ
ਬਾਈ ਊਂ ਤਾਂ ਰੇਟ ਮੈਂ ਜ਼ਿਆਦਾ ਬਾਅਦ ਚ ਪੁੱਛਦਾ ਹੁੰਦਾ ਵੀ ਕਿੰਨੇ ਚ ਬਣਿਆ, ਥੋੜ੍ਹਾ ਜਿਹਾ ਆਪਾਂ ਐਸਟੀਮੇਟ ਦੇ ਦਈਏ ਵੀ ਕਿੰਨੇ ਸਕੁਅਰ ਫੁੱਟ ਦੇ ਵਿੱਚ ਇਹ ਤਿਆਰ ਹੋਇਆ।
ਹਾਂਜੀ। ਇਹ ਤੁਸੀਂ ਇੱਦਾਂ ਮੰਨ ਕੇ ਚੱਲੋ ਜਿਵੇਂ ਸਕੁਅਰ ਫੁੱਟ ਜਿੱਦਾਂ ਮੈਂ ਤੁਹਾਨੂੰ ਦੱਸਿਆ ਜੀ, ਉੱਪਰ ਤੇ ਨੀਚੇ ਵਾਲਾ ਮਿਲਾ ਕੇ ਸਤਾਈ ਸੌ ਸਕੁਅਰ ਫੁੱਟ ਬਣਦਾ ਹੈ ਨਾ।
ਜੀ।
ਤੇ ਟੋਟਲ ਤੁਸੀਂ ਇੱਦਾਂ ਮੰਨ ਕੇ ਚੱਲੋ ਪੈਂਹਠ ਲੱਖ ਦੇ ਵਿੱਚ ਸਾਰਾ ਮੰਨ ਲਓ ਇਨਕਲੂਡ ਜਿਹੜਾ ਆਪਾਂ ਨੂੰ ਨਜ਼ਰ ਆ ਰਿਹਾ। ਦੇਖੋ ਇੰਟੀਰੀਅਰ ਵੀ ਚਲੋ ਆਪਾਂ ਦੇਖਾਂਗੇ ਹੈ ਨਾ, ਤੇ ਸਾਰਾ ਰੈਡੀ ਹੋਇਆ ਜੀ।
ਠੀਕ ਹੈ ਜੀ। ਮਤਲਬ ਜੇ ਇੱਥੋਂ ਗੇਟ ਤੇ ਪੈਰ ਰੱਖਣਾ ਹੈ ਉਦੋਂ ਐਂਡ ਤੱਕ ਜਿੰਨਾ ਹੈਗਾ ਉਹ ਸਾਰਾ ਪੈਂਹਠ ਲੱਖ ਦੇ ਵਿੱਚ ਹੀ ਹੈ।
ਹਾਂਜੀ ਹਾਂ, ਇਹ ਜਸਟ ਇੱਕ ਮਿੰਟ ਦਾ ਜਿੱਦਾਂ ਨਾ ਆਪਣੇ ਰੈਂਪ ਹਜੇ ਪੈਂਡਿੰਗ ਰੱਖਿਆ ਜੀ, ਕਿਉਂਕਿ ਨਾ ਪਿੱਛੋਂ ਗਲੀ ਦਾ ਕੰਮ ਚੱਲੀ ਜਾਂਦਾ ਜੀ, ਤਾਂ ਕਰਕੇ ਆਪਣੇ ਪੈਂਡਿੰਗ ਰੱਖਿਆ ਵੀ ਆ ਜਦੋਂ ਗਲੀ ਚਲੋ ਰੋਡ ਬਣ ਗਿਆ ਆਪਾਂ ਫਿਰ ਨਾਲ ਦੀ ਨਾਲ ਤੇ ਗ੍ਰੇਨਾਈਟ ਵਗੈਰਾ।
ਠੀਕ ਹੈ ਜੀ, ਠੀਕ ਹੈ। ਅੱਛਾ, ਇਹਦੇ ਉੱਪਰ ਜਿਹੜਾ ਗ੍ਰੇਨਾਈਟ ਵਗੈਰਾ ਲੱਗਣਾ ਉਹ ਬਾਅਦ ਚ ਲੱਗਣਾ।
ਬਿਲਕੁਲ ਜੀ, ਹਾਂਜੀ ਹਾਂ,
ਠੀਕ ਹੈ ਜੀ। ਤੇ ਮੇਨ ਜਿਹੜੀ ਐਂਟਰੀ ਹੈ ਇਹ ਲੋਹੇ ਦਾ ਰੱਖਿਆ ਹੈ ਨਾ ਬਈ?
ਬਿਲਕੁਲ ਜੀ, ਹਾਂਜੀ ਹਾਂ,
ਜੀ। ਬਈ ਇੱਧਰ ਪੋਰਚ ਆ ਗਿਆ ਜੀ, ਗੱਡੀ ਮਤਲਬ ਦੋ ਗੱਡੀਆਂ ਰੁਕ ਜਾਣਗੀਆਂ, ਇੱਕ ਗੱਡੀ ਇੱਧਰ ਵੀ ਮੁੜ ਜੂ ਹਨਾ।
ਬਿਲਕੁਲ ਜੀ। ਇੱਧਰ ਵੀ ਚਲੋ ਵਿਹੜਾ ਕਾਫੀ ਅੱਛਾ ਹੈਗਾ ਹੈ ਨਾ।
ਹਾਂਜੀ।
ਹਾਂਜੀ ਹਾਂ,
ਤੇ ਬਈ ਚੱਲੀਏ ਜੀ ਫਿਰ ਅੱਗੇ।
ਹਾਂਜੀ ਹਾਂਜੀ।
ਡਿਜ਼ਾਈਨ ਸਾਰਾ ਬਈ ਮਾਡਰਨ ਦੇ ਵਿੱਚ ਹੀ ਰੱਖਿਆ।
ਇਹ ਇਹ ਮਾਡਰਨ ਲੁੱਕ ਰੱਖੀ ਹੈ ਕਿਉਂਕਿ ਸ਼ਹਿਰਾਂ ਦੇ ਵਿੱਚ ਚਲੋ ਆਪਾਂ ਨੂੰ ਇੱਦਾਂ ਰਹਿੰਦਾ ਹੈ ਨਾ, ਮਾਡਰਨ ਲੁੱਕ ਜ਼ਿਆਦਾ ਪਸੰਦ ਕਰਦੇ ਆ। ਬਾਕੀ ਚਲੋ ਪਾਰਟੀ ਦੀ ਜਿੱਦਾਂ ਦੀ ਚਲੋ ਚੋਇਸ ਹੁੰਦੀ ਹੈ ਉਹਦੇ ਅਕੋਰਡਿੰਗ ਰੱਖਣਾ ਪੈਂਦਾ ਆਪਾਂ ਨੂੰ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂ,
ਤੇ ਇੱਧਰ ਬਈ ਜਿਵੇਂ ਵੁੱਡ ਵਰਕ ਵਾਂਗੂ ਟਾਇਲ ਲੱਗੀ ਹੋਈ ਹੈ।
ਹਾਂਜੀ ਹਾਂ। ਇਹ ਟਾਈਲ ਵਰਕ ਆ ਗਿਆ ਜੀ ਆਪਣਾ।
ਠੀਕ ਹੈ ਜੀ। ਜੀ
ਇਹ ਆਪਣਾ ਮੇਨ ਐਂਟਰੀ ਆਪਾਂ ਨੇ ਚਲੋ ਆਪਾਂ ਨੂੰ ਰਹਿੰਦਾ ਵੀ ਆਪਾਂ ਨੇ ਪਾਲਿਸ਼ ਦਾ ਰੱਖਿਆ ਹੈ ਡੋਰ ਹੈ ਨਾ।
ਠੀਕ ਹੈ ਜੀ।
ਹਾਂਜੀ ਹਾਂ,
ਲਓ ਵੀ ਦੋਸਤੋ, ਇਹ ਵੀ ਜੇ ਦਰਵਾਜ਼ੇ ਬਣਾਉਣੇ ਆਪਣੀ ਫੈਕਟਰੀ ਦੇ ਵਿੱਚੋਂ ਆਏ ਨੇ, ਸਿੰਘ ਢੋਰ ਹੱਬ ਦੇ ਵਿੱਚੋਂ, ਤੇ ਪੋਲਿਸ਼ ਵਾਲੇ ਤੇ ਬਹੁਤ ਵਧੀਆ ਲੱਗੇ ਹੋਏ ਨੇ ਜਿਹੜੇ ਮਿੱਤਰਾਂ ਨੇ ਲਵਾਉਣੇ ਆ, ਚਾਹੇ ਤੁਸੀਂ ਰਾਮਣ ਨੂੰ ਕਾਲ ਮਾਰ ਲਿਓ।
ਹਾਂਜੀ ਹਾਂਜੀ ਹਾਂਜੀ, ਬਿਲਕੁਲ। ਹਾਂਜੀ
ਬਈ ਰਾਮਣ, ਕਿੰਨਾ ਸਮਾਂ ਲੱਗਿਆ ਇਹਨੂੰ ਕੰਪਲੀਟ ਕਰਦੇ, ਜਿਹੜੀ ਸਭ ਤੋਂ ਵੱਡੀ ਗੱਲ?
ਬਿਲਕੁਲ ਜੀ। ਇਸ ਨੂੰ ਤੁਸੀਂ ਇੱਦਾਂ ਮੰਨ ਕੇ ਚੱਲੋ ਟੋਟਲ ਸਾਰੀ ਕੋਠੀ ਨੂੰ ਆਪਾਂ ਨੂੰ ਤਕਰੀਬਨ ਨੌ ਕੁ ਮਹੀਨੇ ਲੱਗ ਗਏ।
ਨੌ ਮਹੀਨੇ, ਮਤਲਬ ਨੌ ਮਹੀਨੇ ਸਾਰਾ ਭਈਆ ਰੰਗ ਤੱਕ ਕੰਪਲੀਟ।
ਹਾਂਜੀ ਹਾਂ, ਬਿਲਕੁਲ ਜੀ, ਬਿਲਕੁਲ। ਜਿੰਨਾ ਵਾਲ ਪੁੱਟੀ ਹੋਈ ਹੋਈ ਹੈ ਜੀ ਸਾਰੀ ਕੋਠੀ ਤੇ।
ਠੀਕ ਹੈ ਜੀ।
ਹਾਂ, ਪੇਂਟ ਕਿਉਂਕਿ ਆਪਾਂ ਤਾਂ ਨਹੀਂ ਕਰਦੇ ਜੀ ਪਹਿਲਾਂ, ਕਿਉਂਕਿ ਨਾ ਹਜੇ ਥੋੜ੍ਹੀ ਗਿੱਲ ਰਹਿੰਦੀ ਹੈ ਕੋਠੀ ਦੇ ਵਿੱਚ।
ਜੀ ਠੀਕ ਹੈ,
ਆਪਣਾ ਜਿਹੜਾ ਹੁੰਦਾ ਜੀ ਐਗਰੀਮੈਂਟ ਉਹ ਡਬਲ ਕੋਟ ਪ੍ਰਾਈਮਰ ਤੇ ਡਬਲ ਕੋਟ ਵਾਲ ਪੁੱਟੀ ਉਹ ਹੁੰਦਾ ਜੀ ਆਪਣਾ।
ਠੀਕ ਹੈ ਜੀ। ਇਕੱਲਾ ਰੰਗ ਰਹਿ ਜਾਂਦਾ ਵੱਲੋਂ ਕਸਟਮਰ ਨੇ ਕਰਾਉਣਾ, ਉਹ ਗਾਈਡ ਕਰ ਦੇਣ ਵੀ ਕਦੋਂ ਕਰਵਾਉਣਾ।
ਹਾਂਜੀ ਹਾਂ ਹਾਂ, ਬਿਲਕੁਲ ਜੀ। ਹਾਂ, ਉਹ ਕਿਉਂਕਿ ਗੈਪ ਜ਼ਰੂਰੀ ਹੈ ਜੀ ਉਹਦਾ।
ਤੇ ਬਾਈ ਜੀ, ਜੇ ਗੱਲ ਕਰੀਏ ਹੁਣ ਆਪਾਂ ਗਰਾਊਂਡ ਫਲੋਰ ਤੇ ਕਿੰਨੇ ਰੂਮ ਆ, ਕੀ ਕੀ ਸਟਰਕਚਰ ਹੈ?
ਇਹ ਟੋਟਲ ਨੀਚੇ ਗਰਾਊਂਡ ਫਲੋਰ ਤੇ ਹੈਗੇ ਦੋ ਬੈੱਡਰੂਮ ਹੈਗੇ ਜਿੱਦਾਂ, ਤੇ ਕਿਚਨ ਹੋ ਗਈ ਆਪਣਾ, ਡਰਾਇੰਗ ਰੂਮ ਹੋ ਗਿਆ, ਤੇ ਦੋਨੇ ਬੈੱਡਰੂਮਾਂ ਨਾਲ ਵਾਸ਼ਰੂਮ ਅਟੈਚ ਹੈਗੇ ਜੀ।
ਜੀ ਜੀ, ਠੀਕ ਹੈ ਜੀ। ਇੱਧਰ ਡਰਾਇੰਗ ਰੂਮ ਆ ਗਿਆ ਤੇ ਰੌਸ਼ਨੀ ਦਾ ਵੀ ਪੂਰਾ ਪ੍ਰਬੰਧ ਰੱਖਿਆ ਹੋਇਆ ਹੈਗਾ। ਤੇ ਇੱਧਰ ਕਿਚਨ ਦਿਖਾ ਦਈਏ ਜੀ। ਇੱਧਰ ਡਾਈਨਿੰਗ ਦਾ ਰੱਖਤਾ ਜੀ ਤੇ ਇੱਧਰ ਕਿਚਨ ਆ ਗਈ ਜੀ।
ਇਹ ਡਾਈਨਿੰਗ ਹੈ ਜੀ, ਹਾਂਜੀ। ਬਿਲਕੁਲ ਜੀ ਬਿਲਕੁਲ।
ਕਿਚਨ ਵੀ ਐਲੂਮੀਨੀਅਮ ਦੀ ਲੱਗੀ ਹੋਈ ਹੈ।
ਐਲੂਮੀਨੀਅਮ ਦੀ ਕਿਚਨ ਹੈ ਜੀ ਇਹ, ਕਿਉਂਕਿ ਨਾ ਚਲੋ ਆਪਾਂ ਨੂੰ ਇੱਦਾਂ ਰਹਿੰਦਾ ਹੈ ਨਾ, ਮੰਨ ਲਓ ਜਿੱਦਾਂ ਕੋਠੀ ਹੈਗੀ ਆ, ਓਨਰ ਜ਼ਿਆਦਾ ਬਾਹਰ ਰਹਿੰਦੇ ਆ ਜੀ, ਹੈ ਨਾ, ਸਾਲ ਦੇ ਵਿੱਚ ਤਕਰੀਬਨ ਇੱਕ ਜਾਂ ਦੋ ਮਹੀਨੇ ਆਉਣਾ ਹੁੰਦਾ, ਤਾਂ ਕਰਕੇ ਆਪਾਂ ਨੂੰ ਇੱਦਾਂ ਰਹਿੰਦਾ ਵੀ ਵੁਡਨ ਦੀ ਵੀ ਚਲੋ ਵੈਸੇ ਤਾਂ ਬਹੁਤ ਅੱਛੀ ਲੱਗਦੀ ਹੈ, ਬਟ ਇਹ ਆਪਾਂ
ਠੀਕ ਹੈ ਜੀ। ਜੀ। ਪਰ ਵੀ ਉਹ ਚੀਜ਼ ਲਵਾਈ ਜਿਹਨੂੰ ਸਿਉਂਕ ਸਲਾਬ ਥੋੜ੍ਹੀ ਟੈਨਸ਼ਨ ਨਾ ਰਹੇ।
ਬਿਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਠੀਕ ਹੈ ਜੀ,
ਅਤੇ ਹੁਣ ਚੁਗਾਠਾਂ ਵਗੈਰਾ ਵੀ ਆਪਾਂ ਧਿਆਨ 'ਚ ਰੱਖ ਕੇ ਡਬਲਯੂ ਪੀ ਸੀ ਯੂਜ਼ ਕਰੀਏ ਜੀ, ਵੀ ਕੱਲ੍ਹ ਨੂੰ ਚਲੋ ਦਿੱਕਤ ਨਾ ਆਵੇ, ਹੈ ਨਾ।
ਠੀਕ ਹੈ।
ਜੇ ਕੋਠੀ ਚਲੋ ਮਹੀਨਾ ਦੋ ਮਹੀਨੇ ਛੇ ਮਹੀਨੇ ਬੰਦ ਵੀ ਪਈ ਹੈ, ਤਾਂ ਵੀ ਆਪਾਂ ਨੂੰ ਚਲੋ ਧਿਆਨ ਰੱਖ ਕੇ ਚੱਲਣਾ ਪੈਂਦਾ ਜੀ।
ਹਾਂ, ਮੇਨ ਗੱਲ ਉਹੀ ਹੈ ਵੀ ਹਾਂ, ਜੇ ਕਲਾਇੰਟ ਇੱਥੇ ਹੀ ਰਹਿੰਦਾ ਫਿਰ ਤਾਂ ਕਹਿੰਦੇ ਹੁੰਦੇ ਵੀ ਹੋ ਜਾਂਦਾ ਸਿਸਟਮ, ਪਰ ਜਦੋਂ ਬੰਦ ਰਹਿਣੀ ਹੈ, ਜੇ ਕੱਲ੍ਹ ਨੂੰ ਕਿਰਾ ਸਿਉਂਕ ਲੱਗ ਗਈ ਜਾਂ ਕੋਈ ਪ੍ਰੋਬਲਮ ਆ ਗਈ, ਸਾਰੀ ਕੋਠੀ ਦਾ ਕੰਮ ਸਵਾਹ ਬਣ ਜਾਣਾ ਗਾ।
ਹਾਂਜੀ ਹਾਂ, ਬਿਲਕੁਲ ਜੀ ਬਿਲਕੁਲ।
ਜੀ,
ਹਜੇ ਥੋੜ੍ਹਾ ਜਿਵੇਂ ਨਾ ਸਮਾਨ ਸਮੂਨ ਖਿਲ ਰਿਹਾ ਪਿਆ, ਹਜੇ ਥੋੜ੍ਹਾ ਸੈਟਅਪ ਕਰਨ ਵਾਲਾ ਹੈਗਾ ਸਾਰਾ।
ਠੀਕ ਹੈ ਜੀ। ਤੇ ਰੂਮ ਬਾਈ ਕਿੰਨੇ ਬਾਈ ਕਿੰਨੇ ਦੇ ਰੂਮ ਆ ਗਏ?
ਹਾਂਜੀ। ਅਤੇ ਰੂਮ ਦਾ ਸਾਈਜ਼ ਹੈਗਾ ਗਿਆਰਾਂ ਬਾਏ ਤੇਰਾਂ ਜੀ, ਮਤਲਬ ਇੱਕ ਹੈਗਾ ਇੱਧਰਲਾ ਰੂਮ ਬਾਰਾਂ ਬਾਏ ਚੌਦਾਂ ਜੀ।
ਠੀਕ ਹੈ ਜੀ। ਜੀ, ਤੇ ਬਾਈ ਹੋਰਾਂ ਨੇ ਕਹਿੰਦੇ ਪੂਰੀ ਮਿਹਨਤ ਕੀਤੀ ਇੱਥੇ ਫਿਰ ਨਾਲ।
ਹਾਂਜੀ ਹਾਂ, ਇਹ ਚਲੋ ਆਪਣੇ ਭਰਾ ਨੇ ਹੀ ਸਾਰੇ, ਅਤੇ ਕਾਫੀ ਚਲੋ ਇਹਨਾਂ ਦੀ ਸਪੋਰਟ ਨਾਲ, ਕਿਉਂਕਿ ਟੀਮ ਤੋਂ ਬਿਨਾਂ ਤਾਂ ਕੁਛ ਵੀ ਨਹੀਂ ਪੋਸੀਬਿਲਿਟੀ ਹੈਗੀ।
ਠੀਕ ਹੈ ਜੀ, ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂ।
ਤੇ ਬਾਈ ਫਸਟ ਫਲੋਰ ਤੇ ਕੀ ਕੀ ਰਹਿ ਜਾਂਦਾ ਜੀ?
ਫਸਟ ਫਲੋਰ 'ਤੇ ਆਪਣੇ ਇੱਕ ਬੈੱਡਰੂਮ ਰੱਖਿਆ ਜੀ, ਲੋਬੀ ਵਾਲਾ ਏਰੀਆ ਵਧੀਆ ਕਵਰ ਹੈਗਾ, ਅਤੇ ਵਾਸ਼ਰੂਮ ਹੋ ਗਿਆ ਕਨੈਕਟ, ਬਾਕੀ ਟੈਰਸ ਏਰੀਆ ਹੋ ਗਿਆ, ਵਰਾਂਡਾ ਵਗੈਰਾ ਹੋ ਗਿਆ ਜੀ ਦੋਨੋਂ ਪਾਸੇ।
ਜੀ, ਠੀਕ ਹੈ ਜੀ। ਇੱਕ ਬਾਈ ਚੀਜ਼ ਹੁਣ ਹੋਰ ਆ ਜਾਂਦੀ, ਜਦੋਂ ਕੋਈ ਵੀ ਆਪਾਂ ਪ੍ਰੋਜੈਕਟ ਦਿੰਦੇ ਹਾਂ ਵਿਦ ਮਟੀਰੀਅਲ, ਉਹ 'ਚ ਮਟੀਰੀਅਲ ਹੀ ਸਭ ਤੋਂ ਵੱਡਾ ਡਿਪੈਂਡ ਕਰਦਾ।
ਹਾਂਜੀ ਹਾਂਜੀ।
ਜੇ ਹੁਣ ਟਾਇਲ ਲੱਗੀ ਉਹ ਕਿਹੜੇ ਬ੍ਰਾਂਡ ਦੀ ਲੱਗੀ, ਵੀ ਸਾਰੀ ਚੀਜ਼ਾਂ ਬ੍ਰਾਂਡਡ ਹੀ ਲੱਗੀਆਂ ਨੇ।
ਹਰੇਕ ਚੀਜ਼ ਬ੍ਰਾਂਡ ਹੈ ਜੀ।
ਠੀਕ ਹੈ,
ਮੰਨ ਲਓ ਟਾਈਲ ਵੀ ਆਪਣੇ ਕਜਾਰੀਆ ਦੀ ਲੱਗੀ ਹੋਈ ਹੈ ਜੀ, ਬਹੁਤ ਅੱਛਾ ਬ੍ਰਾਂਡ ਕੋਈ ਵੀ ਹੈ ਨਾ।
ਠੀਕ ਹੈ ਜੀ,
ਤੁਸੀਂ ਇੱਦਾਂ ਮੰਨ ਕੇ ਚਲੋ ਸਿੰਗਲ ਕੋਈ ਵੀ ਚੀਜ਼ ਹੈ, ਪਾਈਪਾਂ ਤੱਕ ਆਪਣੇ ਜਿਹੜੀਆਂ ਪਾਈਆਂ ਨੇ ਜੀ, ਉਹ ਵੀ ਸੁਪਰੀਮ ਦੀਆਂ ਪਾਈਪਾਂ ਨੇ ਜੀ, ਆਸ਼ੀਰਵਾਦ ਜਿੱਦਾਂ ਹੋ ਗਿਆ ਹੈ ਨਾ, ਉਹ ਸਾਰਾ ਕੁਛ ਰਿਟਰਨ ਦੇ ਵਿੱਚ ਹੁੰਦਾ ਜੀ।
ਠੀਕ
ਆਪਾਂ ਨੂੰ ਇੱਦਾਂ ਰਹਿੰਦਾ ਵੀ ਚਾਹੇ ਓਨਰ ਇੱਥੇ ਨੇ ਚਾਹੇ ਬਾਹਰ ਨੇ, ਵੀ ਆਪਣੀ ਪੂਰੀ ਰਿਸਪੋਂਸੀਬਿਲਟੀ ਰਹੂਗੀ ਕੰਮ ਦੀ।
ਠੀਕ ਹੈ ਜੀ।
ਹਾਂਜੀ ਹਾਂ।
ਤੇ ਆਪਣੇ ਨਾਲ ਅੰਕਲ ਜੀ ਵੀ ਹੈਗੇ ਨੇ, ਉਹਨਾਂ ਤੋਂ ਜਾਣਕਾਰੀ ਵੀ ਲਵਾਂਗੇ ਵੀ ਰਮਨ ਹੋਰਾਂ ਨੇ ਕੰਮ ਕਿਵੇਂ ਕੀਤਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ ਸਰ, ਜੇ ਗੱਲ ਕਰੀਏ ਜਿਵੇਂ ਤੁਸੀਂ ਇੱਕ ਹੁੰਦਾ ਨਾ ਆਪਾਂ ਮਨੋਂ ਵੀ ਕੰਮ ਦਿੰਦੇ ਹਾਂ ਵੀ ਰਾਹ ਬੰਦੇ ਤੋਂ ਕਰਾਉਣਾ, ਤਾਂ ਰਮਨ ਜੀ ਦਾ ਕੰਮ ਕਿਵੇਂ ਲੱਗਿਆ ਤੁਹਾਨੂੰ ਸਰ?
ਹਾਂ, ਨਾ ਇਹਦਾ ਇਹਨਾਂ ਦਾ ਕੰਮ ਬਹੁਤ ਵਧੀਆ ਸੀਗਾ।
ਜੀ
ਬਾਕੀ ਤੁਹਾਡੇ ਭਰੋਸੇ 'ਤੇ ਵੀ ਸੀਗਾ ਨਾ, ਤੁਹਾਡਾ ਐਕਸਪੀਰੀਅੰਸ ਆ ਗਿਆ, ਤੁਸੀਂ ਦਿੱਤਾ ਸਾਨੂੰ ਇਹ।
ਜੀ।
ਹੂੰ ਕੰਮ ਕੋਈ ਉਲਾਂਭੇ ਵਾਲੀ ਗੱਲ ਨਹੀਂ ਹੈਗੀ।
ਤੇ ਠੀਕ ਹੈ ਜੀ। ਮਤਲਬ ਔਨ ਟਾਈਮ ਜੇ ਜਿਹੜੀ ਜਿਹੜੀ ਚੀਜ਼ਾਂ ਕੋਈ ਆਪਾਂ ਨੂੰ ਲੋੜ ਪੈਂਦੀ ਸੀ।
ਜਿਹੜਾ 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 ਟਾਈਮ ਦਿੱਤਾ ਸੀ ਆਪਾਂ ਨੂੰ, ਉਹਦੇ ਵਿੱਚ ਪੂਰਾ ਕੀਤਾ ਇਹਨਾਂ ਨੇ।
ਜੀ,
ਅਤੇ ਜਿਹੜਾ ਮਟੀਰੀਅਲ ਸੀਗਾ, ਜਿਹੜਾ ਆਪਾਂ ਨੂੰ ਨਹੀਂ ਪਸੰਦ ਆਉਂਦਾ ਸੀ, ਉਹ ਮੋੜਿਆ ਅਤੇ ਵਧੀਆ ਲੈ ਕੇ ਲਾ ਲਾਇਆ ਇਹਨਾਂ ਨੇ।
ਠੀਕ ਹੈ ਜੀ। ਤੇ ਲਓ ਵੀ ਦੋਸਤੋ, ਸਭ ਤੋਂ ਵੱਡੀ ਗੱਲ ਹੁੰਦੀ ਵੀ ਕਸਟਮਰ ਰਿਵਿਊ। ਤੇ ਅੱਗੇ ਜਿਵੇਂ ਤੁਹਾਨੂੰ ਦੱਸੇ ਸੀਗੇ ਵੀ ਬਾਈ ਹੋਰਾਂ ਦਾ ਰੈਫਰੈਂਸ ਤੇ ਅੰਕਲ ਜੀ ਆਪਣੇ ਰਿਲੇਟਿਵ ਨੇ। ਤੇ ਪਰ ਇੱਕ ਚੀਜ਼ ਹੁੰਦੀ ਹੈਗੀ ਵੀ ਜਦੋਂ ਕਿਤੇ ਵੀ ਆਪਾਂ ਕੋਈ ਕੰਮ ਕਿਤੇ ਥੋੜ੍ਹਾ ਕੰਮ ਕਹਿ ਦਈਏ ਚਾਹੇ ਵੱਡਾ ਕਹਿ ਦਈਏ, ਜਦੋਂ ਉਮੀਦਾਂ 'ਤੇ ਕੋਈ ਖਰੇ ਉਤਰਦਾ ਬਿਲਡਰ ਜਾਂ ਆਰਕੀਟੈਕਟ, ਉੱਥੇ ਆਪ ਨੂੰ ਵੀ ਖੁਸ਼ੀ ਹੁੰਦੀ ਵੀ ਯਾਰ ਆਪਾਂ ਉਹ ਬੰਦੇ ਨਾਲ ਵਰਤਦੇ ਹਾਂ ਵੀ ਜਿਹਨਾਂ ਦਾ ਕੰਮ ਸੋਹਣਾ ਗਾ। ਤੇ
ਹਾਂਜੀ।
ਉਹ ਇੱਥੋਂ ਇੱਥੋਂ ਜਿਹੜੇ ਲੋਕ ਲੰਘਦੇ ਨੇ, ਉਹ ਆਮ ਪੁੱਛ ਕੇ ਜਾਂਦੇ ਨੇ ਵੀ ਕਿਹਨੇ ਕੰਮ ਕੀਤਾ, ਕਿਹਦੇ ਕੋਲੋਂ ਕਰਾਇਆ ਸੀ।
ਠੀਕ ਹੈ ਜੀ।